ਅਕਾਲ ਪੁਰਖ ਦੇ ਸਿਫਤ ਸਲਾਹ ਦੇ ਪ੍ਰੋਗਰਾਮ ਇੱਕ ਓੰਕਾਰ ਵਿੱਚ ਆਪ ਜੀ ਦਾ ਸਵਾਗਤ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਦੇਖਨੇ ਹਾਂ ਕਿ ਇਸ ਸੰਸਾਰ ਵਿੱਚ ਹਰ ਕੋਈ ਰੋਗੀ ਹੈ, ਹਰ ਕੋਈ ਕਿਸੇ ਨਾ ਕਿਸੇ ਰੋਗ ਨਾਲ ਗ੍ਰਸਿਤ ਹੈ। ਜੇਕਰ ਅਸੀਂ ਪਸ਼ੂ ਪੰਛੀਆਂ ਦੀ ਵੀ ਗੱਲ ਕਰੀਏ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਦਾ ਰੋਗ ਹੈ। ਤੇ ਗੁਰਬਾਣੀ ਵਿੱਚ ਵੀ ਰੋਗ ਦੀ ਗੱਲ ਕੀਤੀ ਗਈ ਹੈ। ਜਗ੍ਹਾ ਜਗ੍ਹਾ ਸਾਨੂੰ ਉਹਦੇ ਉਪਚਾਰ ਵੀ ਦੱਸੇ ਗਏ ਨੇ। ਪਰ ਗੁਰਬਾਣੀ ਵਿੱਚ ਕਿਹਨਾਂ ਰੋਗਾਂ ਦੀ ਗੱਲ ਕੀਤੀ ਗਈ ਹੈ? ਕੀ ਉਹ ਸਾਡੇ ਉਹੀ ਸਰੀਰਕ ਰੋਗ ਨੇ ਜਿਨ੍ਹਾਂ ਦਾ ਅਸੀਂ ਡਾਕਟਰ ਕੋਲ ਜਾ ਕੇ ਇਲਾਜ ਕਰਾਉਂਦੇ ਹਾਂ, ਜਾਂ ਕੋਈ ਹੋਰ ਪ੍ਰਕਾਰ ਦੇ ਵੀ ਰੋਗ ਨੇ ਤੇ ਉਹਨਾਂ ਦਾ ਉਪਚਾਰ ਕੀ ਹੈ ਤੇ ਉਹਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਇਹ ਅੱਜ ਅਸੀਂ ਆਪਣੀ ਧਰਮ ਵਿਚਾਰ ਵਿੱਚ ਵਿਚਾਰ ਕਰਾਂਗੇ। ਨਾਲ ਹੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਦਰ ਸ਼੍ਰੀ ਦਰਬਾਰ ਸਾਹਿਬ ਤੋਂ ਪ੍ਰਵਾਨ ਹੋਏ ਹੁਕਮਨਾਮੇ ਦੇ ਵਿਚਾਰ ਨੂੰ ਵੀ ਸਰਵਣ ਕਰਾਂਗੇ। ਨਾਲ ਹੀ ਕਰਾਂਗੇ ਗੁਰੂ ਘਰ ਦੇ ਦਰਸ਼ਨ। ਇਸ ਤੋਂ ਇਲਾਵਾ ਤੁਹਾਡੇ ਵੱਲੋਂ ਪੁੱਛੇ ਗਏ ਸਵਾਲਾਂ ਦੇ ਦੇਵਾਂਗੇ ਜਵਾਬ। ਤੇ ਅੱਜ ਦੇ ਇਸ ਪੂਰੇ ਇੱਕ ਓੰਕਾਰ ਦੇ ਸਫ਼ਰ ਵਿੱਚ ਹਮ ਸਫ਼ਰ ਬਣਨ ਵਾਸਤੇ ਮੌਜੂਦ ਨੇ ਗਿਆਨੀ Kuldip Singh ਜੀ, ਜਿਹੜੇ ਗੁਰਮਤਿ ਪ੍ਰਚਾਰਕ ਦੀ ਸੇਵਾ ਨਿਭਾ ਰਹੇ ਨੇ। ਗਿਆਨੀ Kuldip Singh, ਤੁਹਾਡੇ ਇੱਕ ਓੰਕਾਰ ਵਿੱਚ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਓ ਸਾਧ ਸੰਗਤ ਜੀ, ਹੁਣ ਆਪਣੇ ਪ੍ਰੋਗਰਾਮ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਕਰਨੇ ਆ ਗੁਰੂ ਘਰ ਦੇ ਦਰਸ਼ਨਾਂ ਤੋਂ, ਜਿੱਥੋਂ ਦਰਸ਼ਨ ਕਰਕੇ ਸੰਗਤਾਂ ਆਪਣੇ ਆਪ ਨੂੰ ਵਡਭਾਗਾ ਮੰਨਦੀਆਂ ਨੇ।
ਗੁਰੂ ਪਦਵੀ ਪ੍ਰਾਪਤ ਕਰਨ ਉਪਰੰਤ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਸ ਨਗਰ ਖਡੂਰ ਸਾਹਿਬ ਵਿੱਚ ਆ ਨਿਵਾਸ ਕੀਤਾ। ਇਹ ਪਵਿੱਤਰ ਨਗਰ ਜਿੱਥੇ ਆਪ ਜੀ ਦਾ ਤਪ ਸਥਾਨ ਬਣਿਆ, ਉੱਥੇ ਹੀ ਆਪ ਦੀ ਕਰਮਸਥਲੀ ਵੀ ਰਿਹਾ। ਆਪ ਜੀ ਨੇ ਗੁਰੂ ਕਾਲ ਵੇਲੇ ਗੁਰਮਤਿ ਪ੍ਰਚਾਰ ਦੀਆਂ ਸਰਗਰਮੀਆਂ ਦਾ ਕੇਂਦਰ ਵੀ ਇਹ ਪਵਿੱਤਰ ਸਥਾਨ ਹੀ ਰਿਹਾ। ਇੱਥੇ ਹੀ ਆਪ ਜੀ ਨੇ ਮੱਲ ਅਖਾੜੇ ਬਣਵਾਏ, ਜਿੱਥੇ ਨੌਜਵਾਨਾਂ ਨੂੰ ਰੂਹਾਨੀਅਤ ਦੇ ਨਾਲ-ਨਾਲ ਨਰੋਈ ਸਿਹਤ ਬਾਰੇ ਵੀ ਜਾਗਰੂਕ ਕੀਤਾ ਜਾਂਦਾ ਸੀ, ਜਦਕਿ ਗੁਰਮੁਖੀ ਲਿਪੀ ਦਾ ਵਿਕਾਸ ਵੀ ਪੈਂਤੀ ਅੱਖਰੀ ਦੇ ਰੂਪ 'ਚ ਖਡੂਰ ਸਾਹਿਬ ਵਿਖੇ ਹੀ ਹੋਇਆ। ਗੁਰੂ ਸਾਹਿਬ ਜੀ ਦੀ ਯਾਦਗਾਰ ਦੇ ਰੂਪ 'ਚ ਗੁਰਦੁਆਰਾ ਤਪਿਆਣਾ ਸਾਹਿਬ, ਦਰਬਾਰ ਸਾਹਿਬ ਅਤੇ ਗੁਰਦੁਆਰਾ ਮੱਲ ਅਖਾੜਾ ਸਾਹਿਬ ਸੁਸ਼ੋਭਿਤ ਨੇ।
ਅੱਠ ਗੁਰੂ ਸਾਹਿਬ ਜੀ ਮਹਾਰਾਜ ਆਣ ਕਰਕੇ ਸੰਗਤਾਂ ਨੂੰ ਤਾਰੇ, ਦਰਸ਼ਨ ਦੇਣਾ ਕੀਤੇ ਜੀ। ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੇ ਦੂਸਰੇ ਪਾਤਸ਼ਾਹ ਜੀ ਜੋ ਗੁਰਮੁਖੀ ਲਿਪੀ ਪੈਂਤੀ ਅੱਖਰੀ ਜੋ ਇੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਜੀ ਵਿਖੇ ਇਹਦਾ ਵਿਸਥਾਰ ਕਰਨਾ ਕੀਤਾ, ਇਸ ਦਾ ਉਪਦੇਸ਼ ਦਿੱਤਾ ਤੇ ਸੰਗਤਾਂ ਨੂੰ ਤਾਰਨਾ ਕੀਤਾ। ਇਸ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਜੀ ਵਿਖੇ ਬੱਚਿਆਂ ਦੀਆਂ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕੁਸ਼ਤੀਆਂ ਕਰਾਇਆ ਕਰਦੇ।
ਸ਼੍ਰੀ ਤਪਾਇਆਣਾ ਸਾਹਿਬ ਗੁਰੂ ਅੰਗਦ ਦੇਵ ਜੀ ਦਾ ਤਪ ਸਥਾਨ ਹੈ। ਇਹ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇੱਥੇ ਆਗਮਨ ਦੀ ਪਵਿੱਤਰ ਯਾਦਗਾਰ ਵੀ ਹੈ।
ਗੁਰਦੁਆਰਾ ਮੱਲ ਅਖਾੜਾ ਆਪਣੇ ਨਾਮ ਦੇ ਅਨੁਕੂਲ ਮੱਲ ਯੁੱਧ ਦੇ ਸਿੱਖਿਆ ਕੇਂਦਰ ਦੀ ਯਾਦ ਤਾਜ਼ਾ ਕਰਵਾਉਂਦਾ ਹੈ, ਜਦਕਿ ਸ਼੍ਰੀ ਦਰਬਾਰ ਸਾਹਿਬ ਵਾਲੇ ਸਥਾਨ ਤੇ ਗੁਰੂ ਜੀ ਦੇ ਚੋਲਾ ਛੱਡਣ ਤੋਂ ਬਾਅਦ ਉਹਨਾਂ ਦੇ ਪੰਜ ਭੂਤਕ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਖਡੂਰ ਸਾਹਿਬ ਦੀ ਧਰਤੀ ਬਾਅਦ ਵਿੱਚ ਤੀਜੇ ਗੁਰੂ ਬਣੇ ਬਾਬਾ ਅਮਰਦਾਸ ਜੀ ਵੱਲੋਂ ਕੀਤੀ ਗਈ ਗੁਰੂ ਅੰਗਦ ਦੇਵ ਜੀ ਦੀ ਅਣਥੱਕ ਸੇਵਾ ਦੀ ਗਵਾਹ ਵੀ ਹੈ। ਇੱਥੇ ਮੌਜੂਦ ਗੁਰਦੁਆਰਾ ਖੱਡੀ ਸਾਹਿਬ ਉਸ ਸੇਵਾ ਦੀ ਯਾਦ ਤਾਜ਼ਾ ਕਰਵਾਉਂਦਾ ਹੈ, ਜਦ ਬਜ਼ੁਰਗੀ ਦੀ ਉਮਰ 'ਚ ਗੁਰੂ ਸੇਵਾ ਦੇ ਲਈ ਆਪ ਜੀ ਦੁਨਿਆਵੀ ਲੋਕਾਂ ਦੇ ਤਾਨੇ ਵੀ ਝੱਲਣੇ ਪਏ।
ਇਹ ਗੁਰਦੁਆਰਾ ਸਾਹਿਬ ਹੈ ਗੁਰੂ ਅਮਰਦਾਸ ਮਹਾਰਾਜ ਦਾ। ਮਹਾਰਾਜ ਦੀ ਸੇਵਾ ਕਰਦੇ ਰਹੇ, ਗੋਇੰਦਵਾਲ ਸਾਹਿਬ ਤੋਂ ਜਲ ਲਿਆਉਂਦੇ ਰਹੇ। ਉਸ ਸਮੇਂ ਇੱਥੇ ਖੱਡੀ ਸੀ ਜਲੈਣ ਦੀ, ਤੇ ਜਲੈਣ ਦੀ ਖੱਡੀ ਦਾ ਕਿੱਲਾ ਹੋਣ ਕਰਕੇ ਮਹਾਰਾਜ ਉੱਥੇ ਪੈਰ ਨਾਲ ਵੱਜ ਗਿਆ ਤੇ ਉੱਥੇ ਡਿੱਗਣ ਕਰਕੇ ਉਹ ਖੱਡੀ ਸਾਹਿਬ ਇਤਿਹਾਸਕ ਗੁਰਦੁਆਰਾ ਬਣਿਆ।
ਇੱਥੇ ਹੀ ਮੌਜੂਦ ਗੁਰਦੁਆਰਾ ਥੜਾ ਸਾਹਿਬ ਵੀ ਗੁਰੂ ਅਮਰਦਾਸ ਜੀ ਦੇ ਨਾਮ ਸਿਮਰਨ ਦੀ ਯਾਦਗਾਰ ਦੇ ਰੂਪ 'ਚ ਸੁਸ਼ੋਭਿਤ ਹੈ। ਸੰਨ ਦੋ ਹਜ਼ਾਰ ਚਾਰ 'ਚ ਖਡੂਰ ਸਾਹਿਬ ਵਿਖੇ ਹੀ ਗੁਰੂ ਅੰਗਦ ਦੇਵ ਜੀ ਦੇ ਪੰਜ ਸੌ ਸਾਲਾ ਆਗਮਨ ਪੁਰਬ ਵੀ ਕੌਮਾਂਤਰੀ ਪੱਧਰ ਤੇ ਮਨਾਏ ਗਏ, ਜਦਕਿ ਇੱਥੇ ਮੌਜੂਦ ਮਲਟੀਮੀਡੀਆ ਅਜਾਇਬ ਘਰ ਗੁਰੂ ਇਤਿਹਾਸ ਦੀ ਯਾਦ ਤਾਜ਼ਾ ਕਰਵਾਉਂਦਾ ਹੈ।
ਸਾਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਆ ਪਰਮੇਸ਼ਰ ਦੇ ਨਾਲ ਜੁੜਨ ਦੇ ਨਾਲ। ਬਹੁਤ ਜ਼ਿਆਦਾ ਮਹਾਰਾਜ ਦਰਸ਼ਨ ਕੀਤੇ ਆ, ਬਹੁਤ ਜ਼ਿਆਦਾ ਮਤਲਬ ਇੱਥੋਂ ਸਿੱਖਿਆ ਮਿਲਦੀ ਆ, ਬਾਣੀ ਪੜ੍ਹਨ ਨੂੰ ਮਨ ਕਰਦਾ ਆ।
ਇਸ ਦੇ ਨਾਲ ਹੀ ਇੱਥੇ ਸਾਲਾਨਾ ਜੋੜ ਮੇਲੇ ਮੌਕੇ ਪੰਜਾਬੀ ਵਿਰਸੇ ਨੂੰ ਦਰਸਾਉਂਦੀ ਇੱਕ ਵਿਲੱਖਣ ਪ੍ਰਦਰਸ਼ਨੀ ਵੀ ਲਗਾਈ ਜਾਂਦੀ ਹੈ। ਇਸ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਤੀਸਰੇ ਗੁਰੂ ਦੇ ਰੂਪ 'ਚ ਗੁਰੂ ਪਦਵੀ ਬਾਬਾ ਅਮਰਦਾਸ ਜੀ ਨੂੰ ਬਖਸ਼ਿਸ਼ ਕਰਕੇ ਗੁਰੂ ਅਮਰਦਾਸ ਬਣਾਇਆ, ਜਦਕਿ ਇਸ ਪਵਿੱਤਰ ਸਥਾਨ ਨੂੰ ਅੱਠ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਕਰਨ ਦਾ ਮਾਣ ਵੀ ਹਾਸਲ ਹੈ। ਗੁਰੂ ਕੀਆਂ ਸੰਗਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਕਰਕੇ ਆਪਣਾ ਜਨਮ ਸਫਲ ਕਰਦੀਆਂ ਨੇ।
ਤੇ ਗੁਰੂ ਘਰ ਦਰਸ਼ਨਾਂ ਤੋਂ ਬਾਅਦ ਸਾਧ ਸੰਗਤ ਜੀ, ਆਓ ਸ਼ੁਰੂ ਕਰਦੇ ਹਾਂ ਅੱਜ ਦੀ ਧਰਮ ਵਿਚਾਰ। ਰੋਗਾਂ ਨਾਲ ਗ੍ਰਸਿਤ ਹੈ ਸਾਰਾ ਸੰਸਾਰ। ਹਰ ਮਨੁੱਖ ਕਿਸੇ ਨਾ ਕਿਸੇ ਰੋਗ ਨਾਲ ਪੀੜਤ ਹੈ, ਪਰ ਗੁਰਬਾਣੀ ਵਿੱਚ ਕੁਝ ਹੋਰ ਹੀ ਰੋਗਾਂ ਦੀ ਗੱਲ ਕੀਤੀ ਗਈ ਹੈ, ਜਿਨ੍ਹਾਂ ਰੋਗਾਂ ਦੇ ਕਾਰਨ ਸਾਨੂੰ ਸਭ ਤੋਂ ਵੱਡੀ ਬਿਮਾਰੀ ਹੋ ਜਾਂਦੀ ਹੈ। ਕਿਹੜੀ ਉਹ ਬਿਮਾਰੀ ਹੋ ਜਾਂਦੀ ਹੈ? ਵਿਛੋੜੇ ਦੀ। ਉਸ ਪਰਮਾਤਮਾ ਤੋਂ, ਉਸ ਦਿਵ ਜੋਤ ਤੋਂ ਜਿਹੜੀ ਸਾਡੇ ਆਪਣੇ ਅੰਦਰ ਵਸੀ ਤਾਂ ਹੋਈ ਹੈ, ਪਰ ਅਸੀਂ ਉਸ ਜੋਤ ਨੂੰ ਲੱਭ ਹੀ ਨਹੀਂ ਪਾਉਂਦੇ, ਕਿਉਂਕਿ ਅਸੀਂ ਉਹਨਾਂ ਰੋਗਾਂ ਦੇ ਕਾਰਨ ਬਿਮਾਰ ਹੋ ਜਾਂਦੇ ਹਾਂ। ਤੇ ਅਸੀਂ ਅੱਜ ਹੀ ਅਸੀਂ ਆਪਣੇ ਧਰਮ ਵਿਚਾਰ ਵਿੱਚ ਵਿਸ਼ਾ ਲਿਆ ਹੈ, ਜੋ ਜੋ ਦੀਸੈ ਸੋ ਸੋ ਰੋਗੀ।
ਸਾਧ ਸੰਗਤ ਜੀ, ਇਸੇ ਵਿਸ਼ੇ ਤੇ ਅੱਜ ਅਸੀਂ ਆਪਣੀ ਧਰਮ ਵਿਚਾਰ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿੰਨਾ ਰੋਗਾਂ ਨਾਲ ਅਸੀਂ ਗ੍ਰਸਿਤ ਹਾਂ। ਤੇ ਜਿਸ ਤਰ੍ਹਾਂ ਅਸੀਂ ਅੱਜ ਦਾ ਵਿਸ਼ਾ ਲਿਆ ਗਿਆਨੀ ਜੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਹਾਂਜੀ। ਹਾਂਜੀ, ਸਤਿਗੁਰੂ ਜੋਗੀ।
ਤਾਂ ਜੇਕਰ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤੇ ਗੁਰਬਾਣੀ ਵਿੱਚ ਕਿੰਨਾ ਰੋਗਾਂ ਦੀ ਗੱਲ ਕੀਤੀ ਗਈ ਹੈ?
ਜਿਵੇਂ ਵੀਰ ਜੀ ਅਸੀਂ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਭੈਰੋ ਰਾਗ ਵਿੱਚ ਉਚਾਰਨ ਕੀਤਾ ਹੋਇਆ ਮੁਬਾਰਕ ਸ਼ਬਦ ਲਿਆ, ਜਿਸ ਦੀਆਂ ਇਹ ਰਹਾਉ ਦੀਆਂ ਪੰਕਤੀਆਂ ਹਨ, ਜੋ ਜੋ ਦਿਸੈ ਸੋ ਸੋ ਰੋਗੀ ਵਾਲੀਆਂ।
ਜੀ।
ਇਸ ਸਮੁੱਚੇ ਸ਼ਬਦ ਵਿੱਚ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਅਸਲ ਵਿੱਚ ਸਾਡੇ ਜਿਨ੍ਹਾਂ ਰੋਗਾਂ ਦਾ ਜ਼ਿਕਰ ਕਰਦੇ ਹਨ, ਮਗਰ ਅਸੀਂ ਜਿਨ੍ਹਾਂ ਰੋਗਾਂ ਨੂੰ ਸਮਝ ਲਿਆ ਕਿ ਇਹ ਰੋਗ ਸ਼ਾਇਦ ਸਾਡੇ ਸਰੀਰਕ ਅਤੇ ਬਾਹਰੀ ਰੋਗ ਹਨ ਅਤੇ ਅਸੀਂ ਉਹਨਾਂ ਦਾ ਉਪਚਾਰ ਵੀ ਫਿਰ ਆਪਣੇ ਤਰੀਕੇ ਨਾਲ ਕਰਦੇ ਹਾਂ, ਗੁਰੂ ਅਨੁਸਾਰੀ ਹੋ ਕੇ ਨਹੀਂ ਕਰਦੇ।
ਜੀ
ਇਹਨਾਂ ਰੋਗਾਂ ਦੀ ਨਿਵਰਤੀ ਵਾਸਤੇ ਅਤੇ ਇਹ ਰੋਗ ਅਸਲ ਵਿੱਚ ਹੈ ਕੀ ਨੇ, ਇਹ ਇਕੱਲੇ ਮਨ ਨਾਲ ਰਿਲੇਟਡ ਹਨ ਜਾਂ ਸਾਡੇ ਬਾਹਰੀ ਸਰੀਰਕ ਰੋਗ ਹਨ, ਇਹ ਸਮਝਣ ਵਾਸਤੇ ਅਸੀਂ ਇਸ ਸਮੁੱਚੇ ਸ਼ਬਦ ਦੀਆਂ ਪੰਕਤੀਆਂ ਨੂੰ ਤਰਤੀਬਵਾਰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਸਤਿਗੁਰ ਨੇ ਰਹਾਉ ਦੀ ਪੰਕਤੀ ਵਿੱਚ ਇਹ ਫਰਮਾਇਆ ਕਿ ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।
ਜੀ।
ਪਰਮਾਤਮਾ ਅਤੇ ਪਰਮਾਤਮਾ ਦੇ ਰਾਹ ਤੇ ਚੱਲਣ ਵਾਲੇ, ਸੱਚੇ ਮਾਰਗ ਦੇ ਰਾਹ ਤੇ ਚੱਲਣ ਵਾਲੇ ਸਤ ਸਰੂਪ ਗਿਆਨ ਨੂੰ ਅਤੇ ਗੁਰੂ ਨੂੰ ਅਤੇ ਪਰਮੇਸ਼ਰ ਨੂੰ ਰੋਗ ਰਹਿਤ ਬਾਣੀ ਵਿੱਚ ਸਮਝਿਆ ਗਿਆ। ਜਿਵੇਂ ਅਸੀਂ ਇਸ ਸ਼ਬਦ ਦੀ ਪਹਿਲੀ ਪੰਕਤੀ ਨੂੰ, ਕਿਉਂਕਿ ਰਹਾਉ ਦੀ ਪੰਕਤੀ ਤੇ ਸਪਸ਼ਟ ਕਰ ਹੀ ਰਹੀ ਹੈ ਕਿ ਸੰਸਾਰ ਦੇ ਬਹੁਤੇ ਜੀਵ, ਇੱਕ ਤੇ ਹੈ ਮਨੁੱਖ ਤੇ ਹੈ ਹੀ ਹੈ, ਦੂਜੇ ਜੀਵਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਦੂਸਰੇ ਜੀਵ ਚਾਹੇ ਪਸ਼ੂ ਹਨ, ਚਾਹੇ ਪੰਛੀ ਹਨ, ਚਾਹੇ ਜਾਨਵਰ ਹਨ, ਕੋਈ ਵੀ ਚੀਜ਼ ਮਨੁੱਖ ਦੇ ਜਦੋਂ ਅਸੀਂ ਰੋਗਾਂ ਦੀ ਗੱਲ ਕਰਦੇ ਹਾਂ ਤੇ ਦੂਜੇ ਜੀਵਾਂ ਨੂੰ ਇੱਦਾਂ ਲੱਗਦਾ ਕਿ ਜਿਵੇਂ ਮਨੁੱਖ ਨੇ ਦੂਜੇ ਜੀਵਾਂ ਨੂੰ ਇਸ ਕਾਰਜ ਵਿੱਚ ਪਿੱਛੇ ਛੱਡ ਦਿੱਤਾ ਹੋਵੇ।
ਜੀ
ਅਸੀਂ ਸਭ ਤੋਂ ਪਹਿਲਾਂ ਜੀਵਾਂ ਦੀ ਜਦੋਂ ਤਰਤੀਬ ਦੇਖਦੇ ਹਾਂ ਬਾਣੀ ਵਿੱਚ, ਬਾਣੀ ਅੰਦਰ ਸਤਿਗੁਰਾਂ ਨੇ ਕੇਵਲ ਮਨੁੱਖ ਦੇ ਨਹੀਂ ਹੋਰ ਜੀਵਾਂ ਦਾ ਵੀ ਬਹੁਤਾ ਜ਼ਿਕਰ ਕੀਤਾ, ਪਰ ਜਦੋਂ ਅਸੀਂ ਇਸ ਮਨੁੱਖ ਦੇ ਅੰਦਰ ਪੈਦਾ ਹੋਏ ਰੋਗਾਂ ਦੀ ਗੱਲ ਕਰਾਂਗੇ ਤੇ ਬਾਹਰੋਂ ਜਿਹੜੇ ਜੀਵਾਂ ਦੇ, ਪਸ਼ੂਆਂ ਦੇ, ਪੰਛੀਆਂ ਦੇ ਜਾਂ ਜਾਨਵਰਾਂ ਦੇ ਉੱਪਰ ਗੱਲ ਰੱਖਦੇ ਹਾਂ, ਉਹਨਾਂ ਦੀ ਉਦਾਹਰਨ ਦਿੰਦਿਆਂ ਮੇਰੇ ਸਾਹਿਬ ਜੀ ਨੇ ਬੜੇ ਚੰਗੇ ਢੰਗ ਨਾਲ ਸਾਨੂੰ ਸਮਝਾਇਆ ਕਿ ਅਸਲ ਵਿੱਚ ਮਨੁੱਖ ਦੇ ਰੋਗ ਕਿਹੜੇ ਹਨ ਤੇ ਅਸਲ ਵਿੱਚ ਇਹ ਰੋਗ ਕੀ ਬਾਹਰੀ ਹਨ ਜਾਂ ਅੰਦਰੂਨੀ ਹਨ। ਅਸੀਂ ਜਦੋਂ ਇਸ ਸ਼ਬਦ ਦੀ ਆਰੰਭ ਵਾਲੀ ਪੰਕਤੀ ਨੂੰ ਲੈਂਦੇ ਹਾਂ ਤੇ ਸਾਹਿਬ ਜੀ ਕਿਰਪਾ ਕਰਦੇ ਹਾਂ ਇਸ ਪੰਕਤੀ ਅੰਦਰ ਫਰਮਾਉਂਦੇ ਨੇ ਕਿ ਹਉਮੈ ਰੋਗ ਮਾਨੁਖ ਕੋ ਦੀਨਾ।
ਕਿ ਮਨੁੱਖ ਨੂੰ ਪ੍ਰਮਾਤਮਾ ਨੇ ਹੰਕਾਰ ਜੋ ਹੈ ਇਹ ਮਾਨੋ ਦਾਤ ਦਿੱਤੀ ਹੋਈ ਹੈ। ਵੈਸੇ ਅਸੀਂ ਕਈ ਵਾਰ ਇਹ ਸਮਝ ਲੈਂਦੇ ਹਾਂ ਕਿ ਸ਼ਾਇਦ ਜਿਹੜੇ ਹੰਕਾਰ ਹੈ ਜਾਂ ਲੋਭ ਹੈ, ਮੋਹ ਹੈ, ਇਹ ਜਿਹੜੇ ਸਾਰੇ ਪੰਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸ਼ਾਇਦ ਮਨੁੱਖ ਵਾਸਤੇ ਗਲਤ ਹਨ। ਮਗਰ ਸਤਿਗੁਰ ਨੇ ਬੜੀ ਤਰਤੀਬ ਨਾਲ ਬਾਣੀ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ ਕਿ ਇਹ ਵਿਕਾਰ ਅਸਲ ਵਿੱਚ ਮਨੁੱਖ ਦੇ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹਨ। ਹਾਂ, ਇਹ ਗੱਲ ਹੈ ਕਿ ਇਹਨਾਂ ਵਿਕਾਰਾਂ ਨੂੰ ਅਸੀਂ ਕਿਵੇਂ ਜੀਵਨ ਨੂੰ ਸੰਜਮੀ ਰੱਖ ਕੇ ਇਹਨਾਂ ਵਿਕਾਰਾਂ ਦਾ ਇਸਤੇਮਾਲ ਕਰਨਾ ਹੈ ਆਪਣੇ ਜੀਵਨ ਵਿੱਚ ਤੇ ਕਿਵੇਂ ਆਪਣੇ ਜੀਵਨ ਨੂੰ ਸੁਚਾਰੂ ਢੰਗ ਦੇਣਾ ਹੈ, ਇਹ ਸਾਡੀ ਸਮਝ ਤੇ ਡਿਪੈਂਡ ਕਰਦਾ ਅਤੇ ਅਸੀਂ ਗੁਰੂ ਗਿਆਨ ਦਾ ਆਸਰਾ ਲੈਂਦੇ ਹਾਂ। ਆਪਣੇ ਜੀਵਨ ਦਾ ਜਿਵੇਂ ਸੁਧਾਰ ਕਰਨਾ ਹੈ, ਉਹ ਸਾਡੇ ਸਤਿਗੁਰ ਨੇ ਬਾਣੀ ਵਿੱਚ ਸਾਨੂੰ ਬਹੁਤ ਸੁਚੱਜੇ ਢੰਗ ਨਾਲ ਸਮਝਾਇਆ ਹੈ। ਜਿਵੇਂ ਇਸ ਸ਼ਬਦ ਦੀ ਪਹਿਲੀ ਪੰਕਤੀ ਅਸੀਂ ਪੜ੍ਹੀ ਕਿ ਹਉਮੈ ਰੋਗ ਮਾਨੁਖ ਕੋ ਦੀਨਾ। ਜਦੋਂ ਇਸ ਬਾਰੇ ਅਸੀਂ ਬਾਣੀ ਵਿੱਚੋਂ ਸੇਧ ਲੈਂਦੇ ਹਾਂ ਤਾਂ ਆਸਾ ਕੀ ਵਾਰ ਜੋ ਸਾਡੇ ਕੀਰਤਨੀ ਵੀਰ ਰੋਜ਼ ਹੀ ਤਕਰੀਬਨ ਹਰ ਇੱਕ ਗੁਰਦੁਆਰਾ ਸਾਹਿਬ ਵਿੱਚ ਵਿਖੇ ਆਸਾ ਕੀ ਵਾਰ ਦਾ ਕੀਰਤਨ ਸਾਨੂੰ ਸ਼ਰਵਣ ਕਰਨ ਨੂੰ ਮਿਲਦਾ। ਆਸਾ ਕੀ ਵਾਰ ਸਤਿਗੁਰ ਦੀ ਰਚੀ ਹੋਈ ਇੱਕ ਐਸੀ ਰਚਨਾ ਜੋ ਦੁਨੀਆ ਦੇ ਤਮਾਮ ਤਕਰੀਬਨ ਕਰਮਕਾਂਡਾਂ ਦਾ ਖੰਡਨ ਕਰਦਿਆਂ ਹੋਇਆਂ ਸਾਨੂੰ ਬੜੇ ਸੁਚੱਜੇ ਢੰਗ ਨਾਲ ਜੀਵਨ ਨੂੰ ਸੁਚੱਜੇ ਤਰੀਕੇ ਨਾਲ ਜਿਉਣ ਦਾ ਤਰੀਕਾ ਦੱਸਦੀ। ਇਸ ਵਿੱਚੋਂ ਸਾਡੇ ਜਿਹੜੇ ਮੁੱਖ ਰੋਗ ਹੈ, ਜਿਹਦੇ ਵਿੱਚੋਂ ਜਿਹਨੂੰ ਆਪਾਂ ਹੰਕਾਰ ਕਹਿ ਲੈਂਦੇ ਹਾਂ, ਹਉਮੈ ਕਹਿ ਲੈਂਦੇ ਹਾਂ, ਹਉ ਕਹਿ ਲੈਂਦੇ ਹਾਂ, ਮੈਂ ਕਹਿ ਲੈਂਦੇ ਹਾਂ ਜਾਂ ਮੇਰੀ ਮੇਰੀ, ਇਹਨਾਂ ਸਾਰਿਆਂ ਦਾ ਤਕਰੀਬਨ ਬਾਣੀ ਵਿੱਚ ਜ਼ਿਕਰ ਆਇਆ। ਜਦੋਂ ਆਸਾ ਕੀ ਵਾਰ ਪੜ੍ਹੀ ਦੀ ਹੈ, ਕੀਰਤਨ ਰੂਪ ਵਿੱਚ ਸ਼ਰਵਣ ਕਰੀਦੀ ਹੈ ਜਾਂ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਕੋਈ ਵੀ ਸਾਡੇ ਵਿੱਚੋਂ ਪੜ੍ਹਦਾ ਹੋਵੇ ਤਾਂ ਇੱਕ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਸਾਡੇ ਸਾਹਮਣੇ ਬੜੀ ਪਿਆਰੀ ਰੱਖਦੇ ਨੇ ਹੈ ਤੇ ਉਹ ਸਾਡੇ ਹੰਕਾਰ ਨੂੰ ਸਪਸ਼ਟ ਕਰਨ ਵਾਲੀ। ਸਤਿਗੁਰੂ ਕਿਰਪਾ ਕਰਦੇ ਹਾਂ, ਹਉਮੈ ਰੋਗ ਮਾਨੁਖ ਕੋ ਦੀਨਾ ਵਾਲੀ ਵਿਚਾਰ ਜਦੋਂ ਸਪਸ਼ਟ ਕਰਦੇ ਨੇ ਜੋ ਇਸ ਸ਼ਬਦ ਦੀ ਪਹਿਲੀ ਪੰਕਤੀ ਤੇ ਕਹਿੰਦੇ ਨੇ ਕਿ ਮਨੁੱਖ ਜੋ ਹੈ ਹਉ ਵਿੱਚ ਹਉ ਵਿੱਚ ਆਇਆ। ਇਦਾਂ ਲੱਗਦਾ ਕਿ ਮਨੁੱਖ ਨੇ ਜਨਮ ਹੀ ਹੰਕਾਰ ਦੇ ਅਧੀਨ ਲਿਆ ਹੈ। ਵੈਸੇ ਜਨਮ ਤੋਂ ਕੋਈ ਬੱਚਾ ਹੰਕਾਰੀ ਨਹੀਂ ਹੁੰਦਾ, ਉਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਾਮ, ਕ੍ਰੋਧ, ਹੰਕਾਰ, ਲੋਭ, ਮੋਹ ਇਹ ਹੁੰਦੇ ਕੀ ਹਨ। ਉਹ ਬਿਲਕੁਲ ਇੱਦਾਂ ਆਪਾਂ ਕਈ ਵਾਰ ਕਹਿੰਦੇ ਵੀ ਹਾਂ ਕਿ ਬੱਚਾ ਨਿਰਾ ਰੱਬ ਦਾ ਹੀ ਰੂਪ ਹੁੰਦਾ, ਵਿਕਾਰਾਂ ਦਾ ਉਸ ਤੇ ਕੋਈ ਅਸਰ ਨਹੀਂ ਹੁੰਦਾ ਬਚਪਨ ਵਿੱਚ। ਸਹਿਜੇ ਸਹਿਜੇ ਜਿਉਂ-ਜਿਉਂ ਉਸ ਨੂੰ ਦੁਨੀਆ ਦੀ, ਸਮਾਜ ਦੀ, ਆਪਣੇ ਚਾਰ ਚੁਫੇਰੇ ਦੀ ਸਮਝ ਆਉਂਦੀ ਆ, ਤਿਉਂ ਤਿਉਂ ਹੀ ਅਸੀਂ ਦੇਖਦੇ ਹਾਂ ਕਿ ਬੱਚਾ ਜਾਂ ਕੋਈ ਵੀ ਇਨਸਾਨ ਹੈ, ਚਾਹੇ ਬੱਚੀ ਹੈ ਚਾਹੇ ਬੱਚਾ ਹੈ, ਉਹ ਸਹਿਜ ਸਹਿਜ ਉਹਦੇ ਸੁਭਾਅ ਵਿੱਚ ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ।
ਉਹਦੇ ਸੁਭਾਅ ਵਿੱਚ ਪਰਿਵਰਤਨ ਆ ਜਾਂਦਾ ਹੈ। ਜੀ
ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਆਸਾ ਕੀ ਵਾਰ ਵਿੱਚੋਂ ਪੜ੍ਹਦੇ ਹਾਂ ਤਾਂ ਗੁਰੂ ਬਾਬਾ ਜੀ ਫਰਮਾਉਂਦੇ ਨੇ ਕਿ ਮਨੁੱਖ ਜੋ ਹੈ ਹਉ ਵਿੱਚ ਆਇਆ, ਇਦਾਂ ਲੱਗਦਾ ਕਿ ਇਸ ਨੇ ਹੰਕਾਰ ਵਿੱਚ ਜਨਮ ਲੈ ਲਿਆ।
ਜੀ।
ਇੱਕ ਤੇ ਮਾਤਾ ਦੇ ਥਰੂ ਜਨਮ ਲੈਣਾ ਹੈ ਇੱਕ ਹੈ ਉਹ ਸਮਾਂ ਜਦੋਂ ਇਹ ਹੰਕਾਰ ਵਿੱਚ ਮੈਂ ਮੇਰੀ ਵਿੱਚ ਪ੍ਰਵੇਸ਼ ਕਰਦਾ।
ਜੀ, ਜੀ।
ਉਸ ਸਮੇਂ ਦਾ ਜ਼ਿਕਰ ਜਦੋਂ ਸਤਿਗੁਰੂ ਕਰਦੇ ਨੇ, ਕਹਿੰਦੇ ਇਦਾਂ ਲੱਗਦਾ ਭਾਈ ਹਉ ਵਿੱਚ ਆਇਆ, ਹਉ ਵਿੱਚ ਗਿਆ।
ਜੀ।
ਤੇ ਹਉ ਵਿੱਚ ਜਾਣ ਦਾ ਮਤਲਬ ਅਸੀਂ ਇਹ ਲੈ ਸਕਦੇ ਹਾਂ ਕਿ ਇਹਦਾ ਜੀਵਨ ਬਰਬਾਦ ਹੋ ਰਿਹਾ ਹੰਕਾਰ ਦੇ ਕਾਰਨ, ਮੈਂ ਮੇਰੀ ਦੇ ਕਾਰਨ ਇਸ ਦਾ ਜੀਵਨ ਜੋ ਹੈ ਬਰਬਾਦ ਹੋ ਰਿਹਾ।
ਜੀ ਜੀ।
ਫਿਰ ਸਾਹਿਬ ਕਹਿੰਦੇ ਹਉ ਵਿੱਚ ਜੰਮਿਆ, ਇਦਾਂ ਲੱਗਦਾ ਕਿ ਇਸ ਨੇ ਜਨਮ ਹੀ ਹੰਕਾਰ ਵਿੱਚ ਲਿਆ ਹੈ, ਹਉਮੈ ਵਿੱਚ ਲਿਆ, ਉਸੇ ਬਿਰਤੀ ਨਾਲ ਲਿਆ।
ਜੀ। ਇਹ ਉਸੇ ਬਿਰਤੀ ਨਾਲ ਲਿਆ।
ਇਦਾਂ ਲੱਗ ਬਿਲਕੁਲ ਇਦਾਂ ਸਾਹਿਬ ਕਹਿੰਦੇ ਨੇ ਹਉ ਵਿੱਚ ਜੰਮਿਆ, ਹਉ ਵਿੱਚ ਮੂਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਆਪਾਂ ਦੇਖਦੇ ਹਾਂ ਕਿ ਅਕਸਰ ਹਰ ਇੱਕ ਧਰਮ ਨਾਲ ਸੰਬੰਧ ਰੱਖਦੀ ਜੋ ਸ਼ਰਧਾਵਾਨ ਵੀਰ ਹਨ, ਕੋਈ ਵੀ ਕਿਸੇ ਧਰਮ ਨਾਲ ਮਜ਼ਹਬ ਨਾਲ ਸੰਬੰਧ ਰੱਖਦਾ ਤੇ ਉਹ ਅਸਕ ਅਕਸਰ ਹੀ ਧਰਮ ਦੇ ਨਾਂ ਉੱਤੇ ਦਾਨ ਪੁੰਨ ਜਾਂ ਕੁਛ ਕਰਦੇ ਹਨ ਜਾਂ ਗਰੀਬਾਂ ਨੂੰ ਕੁਛ ਦੇ ਦਿੰਦੇ ਹਨ। ਤੇ ਉਸ ਪਿੱਛੇ ਵੀ ਗੁਰੂ ਸਾਹਿਬ ਕਹਿੰਦੇ ਨੇ ਮਨੁੱਖ ਦਾ ਲੱਗਦਾ ਹੰਕਾਰ ਹੀ ਕੰਮ ਕਰ ਰਿਹਾ।
ਜੀ
ਉਸ ਪਿੱਛੇ ਵੀ ਕਈ ਵਾਰ ਅਸੀਂ ਸਾਰਿਆਂ ਵਾਸਤੇ ਤੇ ਇਹ ਸ਼ਬਦ ਨਹੀਂ ਵਰਤ ਸਕਦੇ ਕਿ ਸਾਰੇ ਹੰਕਾਰੀ ਹਨ, ਪਰ ਬਹੁਤਾਤ ਵਿੱਚ ਸਤਿਗੁਰੂ ਕਹਿੰਦੇ ਨੇ ਮਨੁੱਖ ਦੀ ਹਾਲਤ ਇਹ ਹੈ ਕਿ ਜੇ ਕਿਸੇ ਨੂੰ ਕੁਝ ਦੇ ਵੀ ਦਵੇ, ਜਿਵੇਂ ਆਪਾਂ ਆਮ ਹੀ ਦੇਖਦੇ ਹਾਂ ਧਰਮ ਅਸਥਾਨਾਂ ਉੱਤੇ ਵੀ ਜੇ ਮਨੁੱਖ ਕੁਝ ਦਿੰਦਾ ਤੇ ਉਸ ਦੇ ਪਿੱਛੇ ਕਹਿੰਦਾ ਜੀ ਮੇਰਾ ਇੱਥੇ ਲੇਬਲ ਲੱਗਣਾ ਚਾਹੀਦਾ, ਮੇਰਾ ਨਾਮ ਇੱਥੇ ਲਿਖਣਾ ਚਾਹੀਦਾ, ਤੇ ਤਾਂ ਇਸ ਦੇ ਪਿੱਛੇ ਇਹੀ ਮਕਸਦ ਹੈ ਕਿ ਮਨੁੱਖ ਲੱਗਦਾ ਵੀ ਮੈਂ ਵਿੱਚ ਫਸਿਆ ਹੋਇਆ, ਵੀ ਹਾਂ ਹਾਂ ਮੇਰੀ ਦਾਤ ਹੈ, ਇਸ ਗੱਲ ਨੂੰ ਭੁੱਲ ਜਾਂਦਾ ਕਿ ਇਹ ਪ੍ਰਮਾਤਮਾ ਨੇ ਦਿੱਤੀ ਹੈ ਦਾਤ ਪਿਆਰੀ ਵਿਸਰਿਆ ਦਤਾਰਾ ਵਾਲਾ ਆਪਣਾ ਜੀਵਨ ਸਮਝ ਲੈਂਦਾ।
ਜੀ। ਉਹ ਇਹ ਸੋਚਦਾ ਕਿ ਮੇਰੀ ਦਾਤ ਹੈ, ਪਰਮਾਤਮਾ ਦੀ ਦਾਤ ਭੁੱਲ ਜਾਂਦਾ, ਵਾਹਿਗੁਰੂ ਦੀ ਦਾਤ ਭੁੱਲ। ਜੀ
ਸਾਹਿਬ ਕਹਿੰਦੇ ਨੇ ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਜੇ ਲੈਂਦਾ ਵੀ ਹੈ ਨਾ ਕਿਸੇ ਕੋਲੋਂ, ਕਈ ਵਾਰ ਆਪਾਂ ਦੇਖਦੇ ਹਾਂ ਜੇ ਕੋਈ ਬਹੁਤਾ ਧਨਾਢ ਆਦਮੀ ਕਿਸੇ ਗਰੀਬ ਤੋਂ ਕੁਝ ਲੈ ਲਏ, ਫਿਰ ਵੀ ਉਹ ਆਪਣੀ ਮੈਂ ਨੂੰ ਬਰਕਰਾਰ ਰੱਖਦਾ, ਆਪਣੀ ਮੈਂ ਵਿੱਚ ਹੀ ਰਹਿੰਦਾ ਕਿ ਮੈਂ ਲਿਆ ਤੇ ਮੈਨੂੰ ਕੋਈ ਪਰਵਾਹ ਨਹੀਂ, ਮੈਂ ਕਿਉਂਕਿ ਮੈਂ ਆਪਣਾ ਇਸ ਲੈਵਲ ਤੇ ਵੱਡਾ ਹਾਂ, ਸਮਾਜਿਕ ਲੈਵਲ ਤੇ ਇਸ ਨਾਲੋਂ ਵੱਡਾ ਹਾਂ।
ਜੀ ਜੀ
ਤਾਂ ਉਸ ਦੀ ਉਸ ਕਮਜ਼ੋਰੀ ਨੂੰ ਵੀ ਸਾਹਿਬ ਰੱਖਦੇ ਨੇ, ਕਹਿੰਦਾ ਲੱਗਦਾ ਇਦਾਂ ਭਾਈ ਕਿ ਤੂੰ ਦਿੰਦਾ ਵੀ ਹੰਕਾਰ ਵਿੱਚ ਹੈ ਤੇ ਕੁਝ ਲੈਂਦਾ ਵੀ ਹੰਕਾਰ ਵਿੱਚ ਹੈ, ਹਉ ਵਿੱਚ ਖੱਟਿਆ।
ਜੀ
ਸਾਡੇ ਜੀਵਨ ਵਿੱਚ ਇਹ ਘਟਨਾ ਆਮ ਹੀ ਵਾਪਰਦੀ ਰਹਿੰਦੀ ਹੈ ਕਿ ਮਨੁੱਖ ਕਮਾਈ ਕਰਦਾ ਹੈ ਸਾਰਿਆਂ ਦਾ। ਵੈਸੇ ਸਤਿਗੁਰਾਂ ਨੇ ਸਾਨੂੰ ਉਪਦੇਸ਼ ਵੀ ਐਸੇ ਦਿੱਤੇ ਨੇ ਕਿ ਕਿਰਤ ਵਿਰਤ ਕਰ ਧਰਮ ਦੀ ਖੱਟ ਖਵਾਲਣ ਕਾਰ ਕਰੇ ਹੀ, ਕਿ ਮਨੁੱਖ ਨੇ ਆਪਣੇ ਹੱਥੀਂ ਆਪਣੀ ਕਾਰ ਕਰਨੀ ਹੈ।
ਜੀ।
ਪਰ ਕਾਰ ਦੇ ਵਿੱਚ ਜਦੋਂ ਹੰਕਾਰ ਪ੍ਰਵੇਸ਼ ਕਰਦਾ, ਹਉਮੈ ਪ੍ਰਵੇਸ਼ ਕਰਦੀ ਹੈ, ਤੇ ਸਾਹਿਬ ਕਹਿੰਦੇ ਨੇ ਇਹ ਬੜਾ ਵੱਡਾ ਭਿਆਨਕ ਰੋਗ ਬਣ ਜਾਂਦੀ ਹੈ। ਵੈਸੇ ਜਦੋਂ ਅਸੀਂ ਗੁਰਬਾਣੀ ਗ੍ਰਾਮਰ ਨੂੰ ਦੇਖਦੇ ਹਾਂ, ਗੁਰਬਾਣੀ ਵਿਆਕਰਨ ਦੇ ਆਧਾਰ ਤੇ ਜਦੋਂ ਅਸੀਂ ਸ਼ਬਦਾਂ ਦੀ ਪੜਚੋਲ ਕਰਦੇ ਹਾਂ, ਤੇ ਤਕਰੀਬਨ ਹਰ ਇੱਕ ਸ਼ਬਦ ਦੇ ਤਿੰਨ ਰੂਪ ਸਾਨੂੰ ਦੇਖਣ ਨੂੰ ਮਿਲਦੇ ਆ।
ਜੀ।
ਉਹ ਚਾਹੇ ਇੱਕ ਵਚਨ ਹੈ, ਚਾਹੇ ਬਹੁਵਚਨ ਹੈ, ਚਾਹੇ ਇਸਤਰੀ ਲਿੰਗ ਹੈ।
ਜੀ।
ਇਦਾਂ ਹੀ ਇਹ ਜੋ ਰੋਗ ਸ਼ਬਦ ਹੈ, ਇਹ ਬਾਣੀ ਵਿੱਚ ਬਹੁਵਚਨ ਵੀ ਆਇਆ, ਇੱਕ ਵਚਨ ਵੀ ਆਇਆ ਤੇ ਇਸਤਰੀ ਲਿੰਗ ਰੂਪ ਵਿੱਚ ਵੀ ਆਇਆ। ਉਹ ਸਾਰੇ ਵਿਕਾਰ ਜਿਹੜੇ ਸਾਡੇ ਮਨ ਤੇ ਪਕੜ ਬਣਾ ਕੇ ਬੈਠੇ ਹੋਏ ਨੇ, ਉਹਨਾਂ ਸਾਰਿਆਂ ਦਾ ਜ਼ਿਕਰ ਅਸੀਂ ਜਦੋਂ ਪੜ੍ਹਦੇ ਹਾਂ, ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਮੁਬਾਰਕ ਬਚਨ ਜੋ ਅਸੀਂ ਵਿਚਾਰ ਰਹੇ ਸੀ ਭਾਈ ਜੀ, ਕਹਿ ਰਹੇ ਸਨ ਹਉ ਵਿੱਚ ਆ ਖੱਟਿਆ, ਹਉ ਵਿੱਚ ਗਿਆ।
ਜੀ
ਜੇ ਕੁਛ ਚਲਾ ਵੀ ਜਾਏ ਹੱਥੋਂ ਤੇ ਫਿਰ ਵੀ ਆਪਾਂ ਕਈ ਵਾਰ ਦੇਖਦੇ ਹਾਂ ਮਨੁੱਖ ਦਾ ਇਹ ਸੁਭਾਅ ਹੈ, ਕਹਿੰਦਾ ਕੋਈ ਪਰਵਾਹ ਨਹੀਂ।
ਉਹ ਹਾਲੇ ਵੀ ਉਹ ਹਉਮੈ ਦੀ ਟੇਕ ਹੈ, ਹਾਲੇ ਉਸ ਗੁਰੂ ਦੀ ਟੇਕ ਨਹੀਂ ਮਿਲੀ, ਹਉਮੈ ਦੀ ਟੇਕ ਹਾਲੇ ਵੀ ਹੈ।
ਅਜੇ ਵੀ ਅਜੇ ਵੀ ਹਾਂ ਅਜੇ ਵੀ ਗੁਰੂ ਦਾ ਆਸਰਾ ਨਹੀਂ ਲੈਂਦਾ, ਅਜੇ ਵੀ ਕਹਿੰਦਾ ਜੀ ਕੋਈ ਪਰਵਾਹ ਨਹੀਂ ਜੀ, ਮੇਰੇ ਕੋਲ ਕੋਈ ਘਾਟਾ ਹੈ, ਬਹੁਤ ਕੁਝ ਮੈਂ ਕਮਾਇਆ, ਫਿਰ ਵੀ ਆਪਣੀ ਮੈਂ ਨੂੰ, ਆਪਣੇ ਹੰਕਾਰ ਨੂੰ ਸਾਹਮਣੇ ਰੱਖਦਾ।
ਜੀ।
ਹਉ ਵਿੱਚ ਸਚਿਆਰ ਕੂੜਿਆਰ।
ਜੀ।
ਹੁਣ ਸਤਿਗੁਰੂ ਇਹ ਤੇ ਗੱਲ ਸਮਝ ਆਉਂਦੀ ਕਿ ਮਨੁੱਖ ਝੂਠਾ ਹੋਏ ਤੇ ਝੂਠੇ ਹੋਣ ਦਾ ਤੇ ਹੰਕਾਰ, ਇਹ ਵੀ ਕਹਿੰਦੇ ਸੱਚਿਆਰ ਹੋਣ ਦਾ ਤੇ ਚਲੋ ਬੰਦੇ ਨੂੰ ਮਾਣ ਹੋਏ ਮੰਨਿਆ ਗਿਆ, ਪਰ ਝੂਠੇ ਹੋਣ ਦਾ ਵੀ ਹੰਕਾਰ ਕਰਦਾ। ਕਈ ਵਾਰ ਆਪਣੇ ਪਦਾਰਥਾਂ ਦੀ ਪਕੜ ਵਿੱਚ ਬੱਝਾ ਹੋਇਆ ਸਾਡਾ ਜੀਵਨ ਇਤਨਾ ਕੁ ਅਭਿਮਾਨੀ ਹੋ ਜਾਂਦੇ ਹਾਂ, ਜੇ ਥੋੜ੍ਹੇ ਜਿਹੇ ਸੱਚਿਆਰ ਹੋ ਜਾਈਏ, ਥੋੜ੍ਹਾ ਜਿਹਾ ਕਿਤੇ ਗੁਰੂ ਦੀ ਕਿਰਪਾ ਦੇ ਥੋੜ੍ਹੇ ਪਾਤਰ ਅਸੀਂ ਬਣ ਜਾਈਏ, ਗੁਰੂ ਨੂੰ ਸਨਮੁਖ ਜਾਣ ਕੇ ਜਾਂ ਕਿਸੇ ਵੀ ਤਰੀਕੇ ਨਾਲ ਆਪਣੀ ਸ਼ਰਧਾ ਦੇ ਅਧੀਨ ਜਾਂ ਕਿਸੇ ਤਰੀਕੇ ਨਾਲ ਕਿਸੇ ਤੋਂ ਸੁਣ ਕੇ, ਕਿਤੋਂ ਬਾਣੀ ਦੀ ਕੋਈ ਵਿਚਾਰ ਪੜ੍ਹ ਕੇ ਕਿਤੇ ਅਸੀਂ ਥੋੜ੍ਹਾ ਜਿਹਾ ਸਹੀ ਰਾਹ ਤੇ ਚੱਲ ਪਈਏ, ਸਚਿਆਰੇ ਹੋਣ ਦੀ ਕੋਸ਼ਿਸ਼ ਕਰੀਏ, ਉੱਥੇ ਵੀ ਆਪਣੀ ਹਉਮੈ ਨੂੰ ਹੀ ਸਾਹਮਣੇ ਰੱਖਦੇ ਹਾਂ।
ਜੀ। ਜੀ।
ਜਦੋਂ ਕਿ ਗੁਰੂ ਬਾਬਾ ਜੀ ਆਪਾਂ ਨੂੰ, ਜਦੋਂ ਆਪਾਂ ਜਪ ਬਾਣੀ ਪੜ੍ਹਦੇ ਹਾਂ ਰੋਜ਼, ਜਿਹੜਾ ਵੀ ਸਿੱਖ ਜਾਂ ਕੋਈ ਵੀ ਮਾਈ ਭਾਈ ਜਪਜੀ ਸਾਹਿਬ ਜੀ ਦਾ ਜਦੋਂ ਰੋਜ਼ ਪਾਠ ਕਰਦਾ ਤੇ ਆਰੰਭਤਾ ਵਿੱਚ ਗੁਰੂ ਬਾਬਾ ਜੀ ਬੜੇ ਪਿਆਰ ਨਾਲ ਬੰਦੇ ਨੂੰ ਸਮਝਾਉਂਦੇ ਨੇ, ਕਹਿੰਦੇ ਨੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਜਿਹੜੀ ਦੀਵਾਰ ਅਸੀਂ ਹੰਕਾਰ ਦੀ, ਮਨੁੱਖ ਨੇ ਖਾਸ ਕਰਕੇ, ਕਿਉਂਕਿ ਦੂਜੇ ਜੀਵ ਇੰਨਾ ਹੰਕਾਰ ਨਹੀਂ ਕਰਦੇ ਜਿੰਨਾ ਮਨੁੱਖ ਕਰ ਰਿਹਾ, ਹਰ ਇੱਕ ਗੱਲ ਤੇ ਹੰਕਾਰੀ ਹੋ ਜਾਂਦਾ, ਹਰ ਇੱਕ ਪਲ ਪਲ ਤੇ ਹੰਕਾਰੀ ਹੋ ਰਿਹਾ।
ਜੀ।
ਸਾਹਿਬ ਜੀ ਕਹਿੰਦੇ ਨੇ ਇਸ ਮਨੁੱਖ ਨੇ ਕੀ ਕੀਤਾ, ਪਲ ਪਲ ਹੰਕਾਰੀ ਹੋ ਗਿਆ।
ਜੀ।
ਸਤਿਗੁਰੂ ਦੱਸਦੇ ਨੇ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ ਦੀ ਗੱਲ ਕਰਦੇ ਨੇ, ਉੱਤੇ ਕਹਿੰਦੇ ਨੇ ਭਾਈ ਇਸ ਗੱਲ ਨੂੰ ਸਮਝ, ਜੇ ਵਾਹਿਗੁਰੂ ਨੇ ਤੇਰੇ ਸਰੀਰਕ ਜਾਂ ਹੋਰ ਪਦਾਰਥਾਂ ਦੇ ਢਾਂਚੇ ਇਹ ਸਾਰੇ ਬਣਾਏ ਹੋਏ ਨੇ, ਇਹ ਆਪਣੇ ਇੱਕ ਨਿਯਮ ਵਿੱਚ ਬਣਾਏ ਹੋਏ ਨੇ। ਜਪਜੀ ਨੂੰ ਪੜ੍ਹਦਿਆਂ ਹੀ ਸਾਹਿਬ ਬੜੇ ਪਿਆਰ ਨਾਲ ਸਮਝਾਉਂਦੇ, ਕਹਿੰਦੇ ਨੇ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ।
ਆਕਾ,
ਜਿਹੜੀ ਉਸ ਦੇ ਹੁਕਮ ਵਿੱਚ, ਉਸ ਦੇ ਨਿਯਮ ਵਿੱਚ ਤੈਨੂੰ ਸ਼ੋਭਾ ਮਿਲੀ ਹੈ, ਉਸ ਉੱਤੇ ਮੈਂ ਦਾ ਲੇਬਲ ਲਾ ਕੇ ਤੂੰ ਇਹ ਕਵੇਂ ਕਿ ਇਹ ਮੈਂ ਕੀਤਾ, ਮੈਂ ਕਰਵਾਇਆ, ਮੈਂ ਕਰਦਾ ਹਾਂ। ਅਕਸਰ ਹੀ ਸਾਡੇ ਵਿੱਚ ਇਹ ਵਿਚਾਰ ਪ੍ਰਵੇਸ਼ ਕਰ ਜਾਂਦੇ ਹਨ।
ਯਾਨੀ ਕਾਫੀ ਵੱਡਾ ਅਸੀਂ ਕਹਿ ਸਕਦੇ ਹਾਂ ਵੱਡਾ ਰੂਪ ਲਿਆ ਹੋਇਆ ਹੈ ਹਉਮੈ ਨੇ ਮਨੁੱਖ ਦੇ ਜੀਵਨ ਵਿੱਚ। ਤੇ
ਬਿਲਕੁਲ ਜੀ ਬਿਲਕੁਲ। ਗੁਰੂ ਨਾਨਕ ਸਾਹਿਬ ਇਸੇ ਹੀ ਸ਼ਬਦ ਨੂੰ ਅੱਗੇ ਤੋਰਦੇ ਆਸਾ ਕੀ ਵਾਰ ਵਿੱਚ ਕਹਿੰਦੇ ਹਨ ਕਿ ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸੱਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ।
ਜੀ।
ਜੇ ਕਿਤੇ ਇਹ ਪਾਪੀ ਬਿਰਤੀ, ਹੁਣ ਪਾਪੀ ਬਿਰਤੀ ਜਿਹੜੀ ਹੈ, ਸ਼ਾਇਦ ਅਸੀਂ ਇਸ ਨੂੰ ਇਸ ਤਰ੍ਹਾਂ ਲੈ ਲਿਆ ਕਿ ਸ਼ਾਇਦ ਕਿਸੇ ਜੀਵ ਦੀ ਅਚਨਚੈਨ ਸਾਡੇ ਕੋਲ ਹੱਤਿਆ ਹੋ ਗਈ, ਸਾਡੇ ਪੈਰ ਥੱਲੇ ਕੋਈ ਕੀੜੀ ਆ ਗਈ ਜੀ, ਬੜਾ ਪਾਪ ਹੋ ਗਿਆ। ਕਈ ਐਸੀ ਵਿਚਾਰ ਵੀ ਰੱਖਦੇ ਹਨ, ਪਰ ਸਤਿਗੁਰ ਕਹਿੰਦੇ ਪਾਪੀ ਹੀ ਹੈ ਮੈਂ ਕਾਮ ਵਸਾਏ। ਵਿਸ਼ਈ ਤੇਰਾ ਦਿਲ ਹੈ, ਤੇਰਾ ਹਿਰਦਾ ਵਿਕਾਰੀ ਹੋਇਆ ਫਿਰਦਾ ਹੈ। ਫਿਰ ਸਾਹਿਬ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ ਹੈ, ਵੀ ਤੇਰਾ ਸਰੀਰ ਸਾਰਾ ਕਾਮੀ ਅਤੇ ਕ੍ਰੋਧੀ ਬਿਰਤੀਆਂ ਨੇ, ਹੰਕਾਰੀ ਬਿਰਤੀਆਂ ਨੇ ਗਾਲ ਦਿੱਤਾ।
ਜੀ।
ਭਾਵ ਤੇਰੀ ਸੋਚ ਜਿਹੜੀ ਹੈ ਉਹ ਬੜੀ ਨੀਵੇਂ ਤਲ ਤੇ ਆ ਗਈ ਹੈ। ਸਾਹਿਬ ਕਹਿੰਦੇ ਇਸ ਦੇ ਪਾਪ ਅਤੇ ਪੁੰਨ ਵੀ ਮੈਂ ਵਿੱਚ ਬੱਝੇ ਹੋਏ ਨੇ ਕਿ ਦੋ ਚਾਰ ਪੁੰਨ ਕਰ ਵੀ ਦੇ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਮੁਬਾਰਕ ਬਚਨ ਵੀ ਉਹਨਾਂ ਦੇ ਵਿੱਚੋਂ ਸ਼ਲੋਕਾਂ ਵਿੱਚੋਂ ਸ਼ਰਵਣ ਕਰਦੇ ਹਾਂ ਕਿ ਮਨੁੱਖ ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਵੀ ਤੀਰਥਾਂ ਤੇ ਜਾਂਦਾ।
ਜੀ
ਵੈਸੇ ਤੀਰਥਾਂ ਦਾ ਵੀ ਆਪਣਾ ਇੱਕ ਵਿਸ਼ਾ ਹੈ। ਤੀਰਥ ਵੀ ਸਤਿਗੁਰ ਨੇ ਬਾਣੀ ਵਿੱਚ ਸਾਨੂੰ ਸਮਝਾਇਆ ਕਿ ਕੀ ਹੈ। ਚਲੋ ਸਾਡਾ ਵਿਸ਼ਾ ਜਿਹੜਾ ਉਹ ਮੇਨ ਹੰਕਾਰ ਤੇ ਵਿਸ਼ੇ ਵਿਕਾਰਾਂ ਤੇ ਮਨੁੱਖ ਦੇ ਰੋਗਾਂ ਤੇ ਹੈ।
ਜੀ
ਉਸ ਤੇ ਜਦੋਂ ਅਸੀਂ ਗੱਲ ਤੋਰਦੇ ਹਾਂ ਤੇ ਸਾਹਿਬ ਕਹਿੰਦੇ ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ।
ਜੀ।
ਮਨੁੱਖ ਨਰਕੀ ਅਤੇ ਸਵਰਗੀ ਜੀਵਨ। ਬੇਸ਼ੱਕ ਅਸੀਂ ਜਦੋਂ ਦੂਜੇ ਮਜ਼ਹਬਾਂ ਨੂੰ ਪੜ੍ਹਦੇ ਹਾਂ ਤੇ ਉਹਨਾਂ ਨੇ ਮਰਨ ਤੋਂ ਬਾਅਦ ਨਰਕਾਂ ਜਾਂ ਸੁਰਗਾਂ ਦੀ ਗੱਲ ਕੀਤੀ, ਪਰ ਬਾਣੀ ਨੂੰ ਜਦੋਂ ਅਸੀਂ ਗੌਰ ਨਾਲ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਤੇ ਸਾਡੇ ਸਾਹਮਣੇ ਇਹ ਗੱਲ ਆਉਂਦੀ ਹੈ ਕਿ ਮਨੁੱਖ ਤੇ ਜਿਉਂਦੇ ਜੀ ਹੀ ਸਵਰਗਾਂ ਤੇ ਨਰਕਾਂ ਵਾਲਾ ਜਿਹੜਾ ਕਨਸੈਪਟ ਹੈ ਉਸ ਨੂੰ ਹੰਢਾ ਰਿਹਾ।
ਜੀ ਜੀ
ਕਦੇ ਥੋੜ੍ਹੇ ਜਿਹੇ ਸੁੱਖ ਹੋ ਜਾਣ ਤੇ ਕਹਿੰਦਾ ਜੀ ਮੈਂ ਤੇ ਸਵਰਗ ਵਿੱਚ ਬੈਠਾ, ਮੇਰੇ ਤੇ ਬਹੁਤ ਆਨੰਦ ਹਨ, ਮੈਨੂੰ ਆਨੰਦ ਹੈ ਬਹੁਤ।
ਜੀ।
ਜਦੋਂ ਕਿ ਸਤਿਗੁਰ ਬਾਣੀ ਵਿੱਚ ਇਹ ਸਮਝਾਉਣ ਦਾ ਜ਼ਿਕਰ ਕਰਦੇ ਨੇ ਕਿ ਭਾਈ ਤੇਰੇ ਸੁੱਖਾਂ ਦਾ ਸੰਬੰਧ ਵੀ, ਤੇਰੇ ਨਰਕੀ ਜਾਂ ਸਵਰਗੀ ਜੀਵਨ ਦਾ ਸੰਬੰਧ ਵੀ ਭਾਈ ਤੇਰੇ ਅੰਦਰੂਨੀ ਜੀਵਨ ਨਾਲ ਹੈ। ਬਾਹਰੀ ਜੀਵਨ ਨਾ ਤੇ ਤੈਨੂੰ ਖੁਸ਼ਹਾਲ ਕਰਦਾ। ਜਿਵੇਂ ਆਪਾਂ ਬਹੁਤੇ ਪਦਾਰਥਾਂ ਦੀ ਪਕੜ ਆਪਣੇ ਜੀਵਨ ਵਿੱਚ ਲੈ ਆਈਏ ਤੇ ਇਹ ਸਮਝੀਏ ਕਿ ਬਹੁਤੇ ਪਦਾਰਥ ਮਿਲ ਜਾਣ ਨਾਲ ਸੁੱਖ ਮਿਲਦੇ, ਕਹਿੰਦੇ ਇਸ ਦੇ ਪਿੱਛੇ ਵੀ ਦੇਖੋ ਬੰਦੇ ਦੀ ਮੈਂ ਹੀ ਕੰਮ ਕਰ ਰਹੀ ਹੈ। ਜਦੋਂ ਗੁਰਦੇਵ ਕਿਰਪਾ ਕਰਦੇ ਆ ਬਾਣੀ ਵਿੱਚ ਫਰਮਾਉਂਦੇ ਤੇ ਕਹਿੰਦੇ ਹਨ ਕਿ ਭਾਈ ਹਉ ਵਿੱਚ ਨਰਕ ਸੁਰਗ ਅਵਤਾਰ। ਅਵਤਾਰ ਦਾ ਅਰਥ ਹੁੰਦਾ ਜਨਮ ਲੈਣਾ। ਵੈਸੇ ਅਸੀਂ ਆਮ ਭਾਸ਼ਾ ਵਿੱਚ ਅਵਤਾਰ ਕਿਸੇ ਮਹਾਨ ਸ਼ਖਸੀਅਤ ਨੂੰ ਸਮਝਦੇ ਹਾਂ ਕਿ ਕੋਈ ਮਹਾਨ ਸ਼ਖਸੀਅਤ ਜਨਮ ਸੰਸਾਰ ਤੇ ਆ ਜਾਏ ਤੇ ਅਸੀਂ ਕਹਿੰਦੇ ਹਾਂ ਇਹ ਫਲਾਣਾ ਅਵਤਾਰ ਹੈ। ਵੈਸੇ ਗੁਰਬਾਣੀ ਇਸ ਦੇ ਵਿਸ਼ੇ ਵਿੱਚ ਕਿਸੇ ਹੋਰ ਕਨਸੈਪਟ ਤੇ ਸਾਨੂੰ ਗੱਲ ਸਮਝਾਉਂਦੀ ਹੈ। ਸਾਹਿਬ ਕਿਰਪਾ ਕਰਦਿਆਂ ਕਹਿੰਦੇ ਨੇ ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਹੰਕਾਰ ਵਿੱਚ ਹੀ ਸਾਹਿਬ ਜੀ ਕਹਿੰਦੇ ਇਸ ਦਾ ਹਾਸਾ ਹੈ, ਹੰਕਾਰ ਵਿੱਚ ਹੀ ਹੱਸਦਾ ਹੈ। ਭਾਵ ਜਦੋਂ ਕਿਸੇ ਹੰਕਾਰੀ ਹੰਕਾਰੀ ਕੰਮ ਕੋਈ ਮੈਂ ਵਿੱਚ ਆ ਕੇ ਕੰਮ ਕਰਦਾ ਤਾਂ ਉਸ ਵੇਲੇ ਇਸ ਦਾ ਹਾਸਾ ਵੀ ਹੰਕਾਰ ਦਾ ਹੁੰਦਾ। ਦੇਖਿਆ, ਹੱਸਦਾ ਹੱਸਦਾ ਕਹਿੰਦਾ ਕਿ ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ। ਕਈ ਵਾਰ ਆਪਣੀ ਗੱਲ ਨੂੰ, ਹੰਕਾਰ ਨੂੰ ਬੰਦਾ ਕਿਸੇ ਜੋਕ ਦੇ ਰੂਪ ਵਿੱਚ, ਕਿਸੇ ਹਾਸੇ ਮਖੌਲ ਵਿੱਚ ਪਾ ਦਿੰਦਾ ਤੇ ਕਰਦਾ ਉਸ ਦੇ ਪਿੱਛੇ ਹੰਕਾਰ ਹੀ ਹੁੰਦਾ।
ਯਾਨੀ ਅਸੀਂ ਇਸ ਜੀਵਨ ਵਿੱਚ ਹਰ ਪਲ, ਹਰ ਸਮੇਂ ਦੀ ਹਰ ਘੜੀ ਦੇ ਵਿੱਚ ਕਿਤੇ ਨਾ ਕਿਤੇ ਹੰਕਾਰੀ ਹੁੰਦੇ ਹੀ ਹਾਂ।
ਹਾਂ ਬਿਲਕੁਲ, ਜੀਵਨ ਦਾ ਕੋਈ ਹਿੱਸਾ ਅਸੀਂ ਵੀਰ ਜੀ ਉਹ ਛੱਡਿਆ ਨਹੀਂ ਹੰਕਾਰ ਤੋਂ ਬਿਨਾਂ। ਸਤਿਗੁਰੂ ਹੋਰ ਅੱਗੇ ਬੜੇ ਵਿਸਤਾਰ ਨਾਲ ਇਸ ਗੱਲ ਨੂੰ ਸਮਝਾਉਂਦੇ ਹਨ, ਕਹਿੰਦੇ ਹਨ ਕਿ ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਇਸ ਨੇ ਵਿਕਾਰਾਂ ਦੀ ਮੈਲ ਆਪਣੇ ਉੱਤੇ ਲਾ ਲਈ ਹੈ, ਲਿਬੜਿਆ ਫਿਰਦਾ। ਬਿਲਕੁਲ ਸਾਹਿਬ ਕਹਿੰਦੇ ਬਿਲਕੁਲ ਇਸ ਗਲਤਾਨ ਕਰ ਲਿਆ ਇਸਨੇ ਆਪਣੇ ਆਪ ਨੂੰ ਵਿਕਾਰਾਂ ਵਿੱਚ।
ਜੀ
ਹਉ ਵਿੱਚ ਹੀ ਇਹ ਭਰਦਾ ਤੇ ਹਉ ਵਿੱਚ ਹੀ ਧੋਂਦਾ। ਹੰਕਾਰ ਵਿੱਚ ਧੋਣ ਦਾ ਮਤਲਬ ਹੈ ਕਿ ਤੀਰਥਾਂ ਤੇ ਚਲਾ ਜਾਂਦਾ ਇਸ਼ਨਾਨ ਕਰਨ ਵਾਸਤੇ, ਤੇ ਉੱਥੇ ਫਿਰ ਆਸ ਪੜੋਸ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਆ ਕੇ ਦੱਸਦਾ ਕਿ ਮੈਂ ਫਲਾਣੀ ਜਗ੍ਹਾ ਤੇ ਜਾ ਆਇਆ, ਇੰਨੀ ਵਾਰ ਮੈਂ ਉੱਥੇ ਜਾ ਆਇਆ, ਇੰਨੀ ਵਾਰ ਮੈਂ ਉੱਥੇ ਜਾ ਆਇਆ ਹਾਂ। ਉਸ ਦੇ ਪਿੱਛੇ ਵੀ ਇਸ ਦਾ ਹੰਕਾਰ ਕੰਮ ਕਰਦਾ। ਸਾਹਿਬ ਕਹਿੰਦੇ ਧਾਰਮਿਕ ਅਸਥਾਨਾਂ ਤੇ ਆਉਂਦਾ ਜਾਂਦਾ, ਧਰਮ ਦੀ ਵਿਚਾਰ ਨੂੰ ਪੜ੍ਹਦਾ ਹੋਇਆ, ਸੁਣਦਾ ਹੋਇਆ, ਸੁਣਾਉਂਦਾ ਹੋਇਆ, ਹਰ ਥਾਂ ਤੇ ਇਸ ਦੀ ਮੈਂ ਨੇ ਇਸ ਨੂੰ ਫਸਾਇਆ ਹੋਇਆ। ਸਾਹਿਬ ਜੀ ਫਰਮਾਉਂਦੇ ਨੇ, ਹਉ ਵਿੱਚ ਹੱਸੈ, ਹਉ ਵਿੱਚ ਰੋਵੈ, ਹਉ ਵਿੱਚ ਭਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸੀ ਖੋਵੈ। ਕਹਿੰਦੇ ਜਿਨਸਾਂ ਵਿੱਚੋਂ ਵੈਸੇ ਜੀਵ ਬਹੁਤ ਨੇ, ਪਰ ਮਨੁੱਖ ਦੀ ਜਿਨਸ।